ਅੱਜ ਡੀਆਈਜੀ ਇੰਦਰ ਵੀਰ ਸਿੰਘ ਨੇ ਪੀਸ ਜ਼ਿਲ੍ਹਾ ਬਟਾਲਾ ਵੱਲੋਂ ਗੰਤੰਤਰ ਦਿਹਾੜੇ ਤੇ ਪੁਲਿਸ ਵੱਲੋਂ ਕੀਤੇ ਗਏ ਸੁਰੱਖਿਆ ਉਪਰੰਬੰਦਾਂ ਦਾ ਜਾਇਜ਼ਾ ਲਿਆ ਅਤੇ ਜਾਇਜ਼ਾ ਲੈਣ ਤੋਂ ਬਾਅਦ ਇਨ੍ਹਾਂ ਪ੍ਰਬੰਧਾਂ ਬਾਰੇ ਆਪਣੀ ਸੰਤੁਸ਼ਟੀ ਵੀ ਪ੍ਰਗਟਾਈ ਗਈ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਡੀਆਈਜੀ ਇੰਦਰ ਵੀਰ ਸਿੰਘ ਨੇ ਕਿਹਾ ਕਿ ਭਾਰਤ ਵਿੱਚ ਮਨਾਏ ਜਾਣ ਵਾਲੇ ਤਿਹਾਰਾ ਅਤੇ ਜਦੀ ਦਿਹਾੜੇ ਦੇ ਨਾਂ ਨਾਲ ਗੰਤੰਤਰ ਦਿਵਸ ਤੇ ਵੀ ਪੀਸ ਖਾਸ ਤੌਰ ਤੇ ਕਿਸੇ ਵੀ ਅਨਸਥਾਵੀ ਘਟਨਾ ਨੂੰ ਰੋਕੋ ਲਈ ਵਿਸ਼ੇਸ਼ ਤੌਰ ਦੇ ਪ੍ਰਬੰਧ ਕਰਦੀ ਹੈ ਅਤੇ ਪੂਰੀ ਤਰ੍ਹਾਂ ਨਾਲ ਪੁਲਿਸ ਮੁਸਤੈਦ ਹੈ ਉਹ ਅੱਜ ਜੋ ਬਟਾਲਾ ਪੁਲਿਸ ਵੱਲੋਂ ਕੀਤੇ ਗਏ ਸਫਾਈ ਪ੍ਰਬੰਧਨ ਦਾ ਜੱਜ ਲਾਇਆ ਨੇ ਫੋਟੀਆਂ ਹਨ ਅਤੇ ਪੁਲਿਸ ਜਿਲ੍ਹਾ ਬਟਾਲਾ ਵੱਲੋਂ ਵਧੀਆ ਪ੍ਰਬੰਧ ਕੀਤੇ ਗਏ ਹਨ ਉਹਨਾਂ ਨੇ ਕਿਹਾ ਕਿ ਨੌਜ ਤੋਂ ਬਾਅਦ ਥਾਣਿਆਂ ਵਿੱਚ ਐਂਟਰੀ ਬੈਨ ਕਰਨ ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦੇਦੇ ਤੇ ਹਨ ਕਿ ਅਜੇ ਹਸ ਰੱਖਿਆ ਕਰਨਾ ਕਰਕੇ ਹੀ ਕੀਤਾ ਗਿਆ ਹੈ ਬਿਊਰੋ ਰਿਪੋਰਟ ਅਲ ਪੰਜਾਬ نیوز ਅੱਜ ਡਿਸਟ੍ਰਿਕਟ ਬਟਾਲਾ ਦੇ ਵਿੱਚ ਮੈਂ ਆਇਆ 26 ਜਨਵਰੀ ਦੇ ਜਿਹੜੇ ਪ੍ਰੋਗਰਾਮ ਹੋ ਰਿਹਾ ਇੱਥੇ ਉਧਰ ਰਿਗਾਰਡਿੰਗ ਜੋ-ਜੋ ਆਪਰੇਸ਼ਨਸ ਡਿਸਟ੍ਰਿਕਟ ਪੁਲਿਸ ਹੇਰ ਚਲਾਏ ਜਾ ਰਹੇ ਨੇ ਜੋ ਹੈੱਡਕਵਾਰਟਰਸ ਦੇ ਦੇਖਣ ਦੇ ਅਨਸਾਰ ਜਾਂ ਇਥੋਂ ਲੋਕਲ ਪੁਲਿਸ ਆਪਣੇ ਲੈਵਲ ਤੇ ਚਲਾ ਰਹੀ ਹੈ ਉਹਨਾਂ ਦੀ ਸੁਪਰਵੀਜ਼ਨ ਵਾਸਤੇ ਮੈਂ ਡਿਸਟ੍ਰਿਕਟ ਬਟਾਲਾਜ ਪਹੁੰਚਿਆ ਐਸਐਸਪੀ ਸੁਹੇਲ ਮੀਰ ਉਹਦੇ ਸਾਰੇ ਡੀਓਜ਼ ਦੀ ਟੀਮ ਜਿਹੜੀ ਉਹ ਇੱਥੇ ਹੈ ਮੇਰੇ ਨਾਲ ਹਾਜ਼ਰ ਤੋਂ ਇਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਅਰੇਂਜਮੈਂਟ ਸਾਰੇ 26 ਜਨਵਰੀ ਦੇ ਰਿਗਾਰਡਿੰਗ ਕੀਤੇ ਹੋਏ ਨੇ ਪੂਰੇ ਕੁੱਲ ਬਲਾਕੇ ਹਜ਼ਾਰ ਕਿਤੇ ਆਸ-ਪਾਸ ਜਿਹੜੀ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ ਇਸ 26 ਜਨਵਰੀ ਦੇ ਪ੍ਰੋਗਰਾਮ ਨੂੰ ਬਿਲਕੁਲ ਅੱਛੇ ਔਰ ਰਾਤ ਦੇ ਟਾਈਮ ਤੇ ਵੀ ਘਟੂ ਘਟ 600 ਦੇ ਆਸ-ਪਾਸ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਵੱਖ-ਵੱਖ ਡਿਊਟੀਆਂ ਦੇ ਉੱਤੇ ਗਸ਼ਟਾ ਲਗਾਏ ਗਏ ਆ ਨਾਕਾਬੰਦੀ ਕੀਤੀ ਗਈ ਹੈ ਸੋ ਕੁੱਲ ਮਿਲਾ ਕੇ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਰੈਡੀ ਹੈ 26 ਜਨਵਰੀ ਦਾ ਪ੍ਰੋਗਰਾਮ ਬਿਲਕੁਲ ਅਮਨ ਸ਼ਾਂਤੀ ਦੇ ਨਾਲ ਅچھے ਤਰੀਕੇ ਨਾਲ ਕੰਪਲੀਟ ਕਰਵਾਉਣ ਦੇ ਵਾਸਤੇ ਪਰ 26 ਜਨਵਰੀ ਨੂੰ ਲੈ ਕੇ ਕੋਈ ਥ੍ਰੈਟ ਜਾਂ ਅਲਰਟ ਹੈ ਵੀ ਉਹ ਜਨਰਲ ਜਿਹੜਾ ਜੀ ਉਹ ਲੈਵਲ ਆਫ ਅਲਰਟਨੈਸ ਤਾਂ ਹਮੇਸ਼ਾ ਹੁੰਦੀ ਹੀ ਹੈ 26 ਜਨਵਰੀ ਤੇ 15 ਅਗਸਤ ਖਾਸ ਕਰਕੇ ਜਦੋਂ ਇਹ ਦੋਨੋਂ ਦਿਹਾੜਿਆਂ ਦੇ ਉੱਤੇ ਸੋ ਉਹ ਇਸ ਵਾਰ ਵੀ ਹੈਗੇ ਨੇ ਬ ਔਰ ਪੂਰੀ ਤਰ੍ਹਾਂ ਇਹਨਾਂ ਦੀ ਸਾਰੇ ਟੀਮ ਜਿਹੜੀ ਉਹ ਤਿਆਰ ਹੈ ਕਿਸੇ ਵੀ ਤਰ੍ਹਾਂ ਦੇ ਪ੍ਰੋਬਲਮ ਨੂੰ ਨਹੀਂ ਛੱਡਣ ਦੇ। ਇਹ ਸਰ ਪਹਿਲੀ ਵਾਰੀ ਹੋ ਰਿਹਾ ਵਾ ਕਿ ਥਾਣੇ ਦੇ 9 ਵਜੇ ਤੋਂ ਬਾਅਦ ਐਂਟਰੀ ਨਹੀਂ ਹੋਣ ਦਿੰਦੇ। ਉਹ ਪਹਿਲੀ ਵਾਰੀ ਹੋ ਰਿਹਾ। ਉਹਦੇ ਬਾਰੇ ਕੀ ਕਹਾਂ ਚਾਹੋ? ਇਹ ਦਿਸ ਇਜ਼ ਪਾਰਟ ਆਫ ਜਿਹੜੀ ਟਾਰਗੇਟ ਹਾਰਡਨਿੰਗ ਦੀ ਸਟ੍ਰੈਟਜੀ ਹੈ ਜੀ। ਉਹਦੇ 'ਚ ਇਸ ਤਰ੍ਹਾਂ ਨਹੀਂ ਹੈ ਕਿ ਐਂਟਰੀ ਨਹੀਂ ਹੈ ਬਟ ਇਹ ਵੀ ਹਾਂਜੀ ਥੋੜਾ ਜਿਹਾ ਟਾਰਗੇਟ ਹਾਰਡਨਿੰਗ ਜ਼ਰੂਰ ਕੀਤੀ ਗਈ ਹੈ। ਸੁਰੱਖਿਆ ਦੇ ਮੱਦੇਨਜ਼ਰ। ਜੀ। 26 ਜਨਵਰੀ ਨੂੰ ਬਾਹਰ ਫੋਰਸ ਕਿੱਥੇ ਜਾਈਏ? ਨੀ ਸਰ ਡਿਸਟ੍ਰਿਕਟ ਦੀ ਡਿਸਟ੍ਰਿਕਟ ਪੁਲਿਸ ਫੋਰਸ ਜਿਹੜੀ ਹੈ ਉਹ ਆਪਣੇ ਲੈਵਲ ਤੇ ਹੀ ਤਿਆਰੀ ਕਰਵਾਏ ਜਾ ਆਪਣਾ ਤਿਆਰੀ ਕਰ ਰਹੀ ਹੈ 2 ਜਨਵਰੀ ਦੇ ਪ੍ਰੋਗਰਾਮ ਨੂੰ ਲੈ ਕੇ ਹਜ਼ਾਰ ਦੇ ਆਸ-ਪਾਸ ਫੋਰਸ ਤਨਖਤ ਕੀਤੀ ਗਈ ਹੈ